ਹੁਣੇ ਮੈਂ ਡਾਕਟਰਾਂ ਨੂੰ ਮਿਲ ਕੇ ਆਇਆ, ਬਾਈ ਰਾਜਵੀਰ ਦੀ ਹੈਲਥ ਦੀ ਅਪਡੇਟ ਲੈ ਕੇ ਆਇਆ। ਪਿੱਛੇ ਫੋਰਟੀ ਹਸਪੀਟਲ ਹੈ ਮੋਹਾਲੀ, ਤੇ ਤੁਹਾਡੀਆਂ ਦੁਆਵਾਂ ਸਦਕਾ ਖੁਸ਼ਖਬਰੀ ਹੈ, ਬਾਈ ਦੀ ਬਾਡੀ ਰਿਕਵਰ ਕਰ ਰਹੀ ਹੈ। ਬੀਪੀ ਜਿਹੜਾ ਉਹ ਸਟੇਬਲ ਹੈ। ਪਹਿਲਾਂ ਸੌ ਪਰਸੈਂਟ ਵੈਂਟੀਲੇਟਰ ਲੱਗਿਆ ਹੋਇਆ ਸੀ, ਹੁਣ ਸਿਰਫ ਪੱਚੀ ਪਰਸੈਂਟ ਆਕਸੀਜਨ ਦੀ ਲੋੜ ਪੈ ਰਹੀ ਹੈ, ਸੱਤਰ ਪਰਸੈਂਟ ਬਾਡੀ ਆਪ ਲੈ ਰਹੀ ਹੈ। ਔਰ ਡਾਕਟਰਾਂ ਨੂੰ ਚਿੰਤਾ ਸੀਗੀ, ਡਾਕਟਰ ਸਾਹਿਬ ਨੇ ਦੱਸਿਆ ਕਿ ਬ੍ਰੇਨ ਲਾਸਟ ਆਰਾਮ ਨਾਲ ਰਿਕਵਰ ਹੋ ਜਾਂਦਾ, ਕੋਈ ਚੱਕਰ ਨਹੀਂ। ਹਾਰਟ ਤੇ ਕਿਡਨੀ ਦੀ ਸਭ ਤੋਂ ਵੱਧ ਟੈਨਸ਼ਨ ਸੀਗੀ। ਜਿਹੜਾ ਪਹਿਲਾ ਫੇਜ਼ ਹੈ ਬਾਰਾਂ ਘੰਟਿਆਂ ਦਾ ਕ੍ਰਿਟੀਕਲ, ਉਹ ਲੰਘ ਚੁੱਕਿਆ ਹੈ, ਉਹਦਾ ਬਹੁਤ ਜ਼ਿਆਦਾ ਡਰ ਸੀਗਾ। ਹੁਣ ਬਾਡੀ ਰਿਕਵਰ ਕਰ ਰਹੀ ਹੈ। ਔਰ ਜਿਹੜੇ ਕਈ ਮੂਰਖ ਨੇ, ਅਫਵਾਹਾਂ ਫੈਲਾ ਰਹੇ ਨੇ, ਉਹਨਾਂ ਨੂੰ ਰਿਕੁਐਸਟ ਕਰਦਾ ਪਲੀਜ਼ ਉਹਨਾਂ ਦੀ ਫੈਮਿਲੀ, ਉਹਨਾਂ ਦੇ ਬੱਚੇ, ਉਹਨਾਂ ਦੇ ਮਾਤਾ ਜੀ, ਚਾਹਣ ਵਾਲੇ ਘਰੇ ਬਹਿ ਕੇ ਸਾਰੇ ਉਹ ਦੇਖ ਰਹੇ ਨੇ ਸੋਸ਼ਲ ਮੀਡੀਆ, ਪਲੀਜ਼ ਅਫਵਾਹਾਂ ਨਾ ਫੈਲਾਓ। ਬਾਡੀ ਰਿਕਵਰ ਕਰ ਰਹੀ ਹੈ, ਸੱਚੇ ਪਾਤਸ਼ਾਹ ਦਾ ਸ਼ੁਕਰ ਹੈ। ਜਿੱਦਾਂ ਸਾਡੇ ਕਹਿਣ ਤੇ ਤੁਸੀਂ ਫਲੱਡਾਂ ਦੇ ਵਿੱਚ ਅ, ਲੰਗਰਾਂ ਦੀ ਸੇਵਾ ਕੀਤੀ, ਹੜ੍ਹ ਲਿਆਤਾ ਸੀਗਾ ਟਰਾਲੀਆਂ ਦਾ, ਰਾਸ਼ਨ ਦਾ, ਡੀਜ਼ਲ ਦਾ, ਟਰੈਕਟਰਾਂ ਦਾ, ਤੇ ਹੁਣ ਵੀ ਪਲੀਜ਼ ਹੜ੍ਹ ਆਉਣਾ ਚਾਹੀਦਾ ਹੈ ਅਰਦਾਸਾਂ ਦਾ। ਤੁਹਾਡੀਆਂ ਅਰਦਾਸਾਂ ਨੇ ਬਹੁਤ ਜ਼ਿਆਦਾ ਕੰਮ ਕਰਨਾ, ਕੰਮ ਕਰਨਾ ਨਹੀਂ, ਕਰ ਰਹੀਆਂ ਨੇ। ਡਾਕਟਰ ਸਾਹਿਬ ਵੀ ਹੈਰਾਨ ਨੇ ਕਿ ਰਾਤ ਬਹੁਤ ਮਾੜੇ ਹਾਲਾਤ ਸੀਗੇ ਤੇ ਬਾਡੀ ਹੁਣ ਰਿਕਵਰ ਕਰ ਰਹੀ ਹੈ। ਪਲੀਜ਼ ਸਾਰੇ ਡਟ ਕੇ ਅਰਦਾਸਾਂ ਕਰੋ। Thank you so much.